ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਗੁਰੂ ਪਿਆਰੀ ਸੰਗਤ ਜੀ, ਕੋਰੇ ਕਾਗਜ਼ ਦੇ ਉੱਤੇ ਲਿਖ ਕੇ ਦਿੱਤਾ ਸੀ ਕਿ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ, ਸਾਡਾ ਗੁਰੂ, ਗੁਰੂ ਤੇਗ ਬਹਾਦਰ, ਉਹਨੂੰ ਮੁਸਲਮਾਨ ਬਣਾ ਦਿਓ, ਅਸੀਂ ਆਪਣੇ ਆਪ ਹੀ ਬਣ ਜਾਵਾਂਗੇ। ਉਦੋਂ ਪਹਿਲਾਂ ਕਿਉਂਕਿ 1.25 ਮਣ ਜਨਊ ਲਾਹ ਕੇ ਦੁਪਹਿਰ ਦੀ ਰੋਟੀ ਖਾਂਦਾ ਸੀ, ਕਈਆਂ ਨੇ ਤਾਂ ਡਰਦੇ ਮਾਰੇ ਨੇ ਜਨਊ ਲਾਹ ਕੇ ਆਪ ਹੀ ਭੇਜਣੇ ਸ਼ੁਰੂ ਕਰ ਦਿੱਤੇ ਸੀ। ਗੁਰੂ ਪਿਆਰੀ ਸੰਗਤ ਜੀ, ਜਿੱਦਾਂ ਆਪਾਂ ਰੋਜ਼ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਲੋਕਾਂ ਦਾ ਪਾਠ ਭੈਣਾਂ ਘਰਾਂ ਦੇ ਵਿੱਚ ਕਰਦੀਆਂ ਨੇ, ਕੀ ਪੜ੍ਹਦੇ ਆ 53 ਨੰਬਰ ਸ਼ਲੋਕ ਦੇ ਵਿੱਚ? ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ। ਗੁਰੂ ਪਿਆਰੀ ਸੰਗਤ ਜੀ, ਫਿਰ ਅਗਲੇ ਦੇ ਵਿੱਚ 54 ਨੰਬਰ 'ਚ ਕੀ ਕਹਿੰਦੇ ਆ? ਬਲ ਹੋਆ ਬੰਧਨ ਛੂਟੈ, ਸਭ ਕੁਛ ਹੋਤ ਉਪਾਏ। ਵੀ ਜਦੋਂ ਬੰਦਾ ਹਾਰ ਜਾਂਦਾ, ਆਪਣੇ ਇਸ਼ਟ ਦੇ ਅੱਗੇ ਜੋਧੜੀਆਂ ਕਰਦਾ, ਜਦੋਂ ਕੋਈ ਵੀ ਹਾਜ਼ਰ ਨਹੀਂ ਹੁੰਦਾ, ਤਾਂ ਫਿਰ ਪਰਮਾਤਮਾ ਸਹਾਈ ਹੁੰਦਾ। ਜਿੱਦਾਂ ਆਪਾਂ 8 ਨੰਬਰ ਅਸ਼ਟਪਦੀ, ਉਹਦਾ ਛੇਵਾਂ ਪਦ ਆ, ਉਹਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਫਰਮਾਉਂਦੇ ਆ? ਕਹਿੰਦੇ, ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ। ਤੇ ਸ਼ਿਵ ਜੀ ਦੀਆਂ ਪਾਵਰਾਂ ਤਾਂ ਬ੍ਰਹਮ ਗਿਆਨੀ ਦੇ ਦਰਸ਼ਨਾਂ ਨੂੰ ਲੱਭਦੀਆਂ ਫਿਰਦੀਆਂ ਨੇ। ਕਿਉਂ? ਵੀ ਜਿਹੜਾ ਬ੍ਰਹਮ ਗਿਆਨੀ ਆ, ਵੀ ਉਹ ਸਭ ਸ੍ਰਿਸ਼ਟੀ ਦਾ ਕਰਤਾ ਵਾ, ਉਹਨੂੰ ਸਭ ਦਾ ਗਿਆਨ ਆ। ਗੁਰੂ ਪਿਆਰੀ ਸੰਗਤ ਜੀ, ਜਦੋਂ ਕਸ਼ਮੀਰੀ ਪੰਡਤਾਂ ਦਾ ਬਲ ਹਾਰ ਗਿਆ ਸੀ, ਆਪਣੇ ਦੇਵੀ ਦੇਵਤਿਆਂ ਦੇ ਅੱਗੇ ਜਾਣੀ ਦੀ ਮੱਥੇ ਟੇਕੇ, ਜੋਧੜੀਆਂ ਕੀਤੀਆਂ, ਕੋਈ ਵੀ ਹਾਜ਼ਰ ਨਾ ਹੋਇਆ, ਤਾਂ ਫਿਰ ਅਖੀਰ ਤੇ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਰਨ ਦੇ ਵਿੱਚ ਆਏ ਸੀ। ਤੇ ਜਿਹਦੇ ਬਾਰੇ ਧੰਨ ਗੁਰੂ ਕਲਗੀਧਰ ਮਹਾਰਾਜ ਕੀ ਫਰਮਾਉਂਦੇ ਆ ਦਸਮ ਗ੍ਰੰਥ ਦੇ ਵਿੱਚ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਵੀ ਸਾਡਾ ਨਹੀਂ, ਉਹਨਾਂ ਦਾ ਜਿਹੜੇ ਸ਼ਰਨ ਦੇ ਵਿੱਚ ਆਏ ਸੀ। ਕੀਨੋ ਵੱਡੋ ਕਲੂ ਮੈਂ ਸਾਖਾ, ਸਾਧਨ ਹੇਤ ਇਤ ਜਿਨ ਕੀ ਸੀਸ ਦੀ ਪਰ ਸੀ ਨਾ ਉਚਰੀ। ਵੀ ਇਹਨਾਂ ਦੀ ਖਾਤਰ ਸਿਰ ਦੇ ਦਿੱਤਾ, ਪਰ ਮਹਾਰਾਜ ਨੇ ਮੁਖ ਦੇ ਵਿੱਚੋਂ ਸੀ ਵੀ ਉਚਾਰਨ ਨਹੀਂ ਕੀਤੀ। ਗੁਰੂ ਪਿਆਰੀ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਉਣ ਵਾਲਾ ਦਿੱਲੀ ਦਾ ਵਜ਼ੀਰ ਚੰਦੂ ਤੇ ਸਾਹਿਬਜ਼ਾਦਿਆਂ ਨੂੰ ਫੜਾਉਣ ਵਾਲਾ ਗੰਗੂ। ਤੇ ਕਵੀ ਨੇ ਕੀ ਲਿਖਿਆ? ਕਹਿੰਦਾ, ਤੈਨੂੰ ਮਾਣ ਹਮੇਸ਼ਾ ਰਹਿੰਦਾ ਵਾ, ਕਦੇ ਚੰਦੂ ਤੇ ਕਦੇ ਗੰਗੂ ਤੇ। ਓਏ ਉਸ ਵੇਲੇ ਕੋਈ ਬੋੜਿਆ ਨਾ ਜਦੋਂ ਖਤਰਾ ਬਣਿਆ ਤੇਰੇ ਜੰਜੂ ਤੇ। ਗੁਰੂ ਪਿਆਰੀ ਸੰਗਤ ਜੀ, ਪੰਜਾਬ ਸਰਕਾਰ ਵੀ ਆਪਾਂ ਦੇਖਿਆ ਵੀ ਟੈਲੀਵਿਜ਼ਨ ਸਿੱਧਾ ਪ੍ਰਸਾਰਣ ਚੱਲਦਾ ਵਾ, ਵੀ ਵੱਡੀ ਪੱਧਰ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀ ਆ। ਕੁੱਲ ਦੁਨੀਆ ਦੇ ਸਾਰੇ ਧਰਮਾਂ ਦੇ ਜਾਣੀ ਦੀ ਆਗੂ ਉੱਥੇ ਆ ਰਹੇ ਆ, ਵਿਦਵਾਨ ਆ ਰਹੇ ਆ, ਸਾਧੂ ਸੰਤ ਆ ਰਹੇ ਆ, ਮਹਾਰਾਜ ਨੂੰ ਜਾਣੀ ਦੀ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ। ਪਰ ਉਧਰ ਸੈਂਟਰ ਦੀ ਸਰਕਾਰ ਵੀ ਲਾਲ ਕਿਲੇ ਦੇ ਵਿੱਚ ਜਾਣੀ ਦੀ ਮਹਾਰਾਜ ਦਾ ਪ੍ਰਕਾਸ਼, ਜਾਣੀ ਸ਼ਹੀਦੀ ਦਿਹਾੜਾ ਮਨਾ ਰਹੀ ਆ, ਪਰ ਪੰਜਾਬ ਦੇ ਹੱਕਾਂ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ। ਕਿਉਂਕਿ ਜਿਹਦੇ ਬਾਰੇ ਕਸ਼ਮੀਰੀ ਪੰਡਤਾਂ ਨੇ ਕੀ ਕਿਹਾ ਸੀ ਵੀ ਅਹਿਸਾਨ ਤੁਹਾਡੇ ਨੂੰ ਸਾਡੀ ਕੁੱਲ ਨਾ ਕਦੇ ਭੁਲਾਵੇ, ਅੱਜ ਤਿਲਕ ਤੇ ਜੰਜੂ ਨੂੰ ਤੁਹਾਡੇ ਬਾਝੋਂ ਕੌਣ ਬਚਾਵੇ। ਪੰਜਾਬ ਦੇ 53 ਪਿੰਡ ਉਜਾੜ ਕੇ ਚੰਡੀਗੜ੍ਹ ਬਣਾਇਆ ਗਿਆ ਤੇ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਹੱਕ ਖਤਮ ਕੀਤਾ ਗਿਆ। ਅੱਜ ਉਹ ਠੰਡ ਦੇ ਵਿੱਚ ਉੱਥੇ ਨੌਜਵਾਨ ਬੱਚੇ, ਧੀਆਂ, ਪੁੱਤ ਜਾਣੀ ਦੀ ਬੈਠੇ ਆਪਣੇ ਹੱਕਾਂ ਦੇ ਲਈ। ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਰਕਾਰ ਦੇ ਸਿਰ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ। ਆਪਣੇ ਇਲਾਕੇ ਦੇ ਮੰਤਰੀ ਧਰਮਪ੍ਰੀਤ ਸਿੰਘ ਸੋਧ ਨੇ ਜਾਣੀ ਦੀ 4 ਸਾਲਾਂ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਚੱਜ ਦਾ। ਉਹ ਕੀ ਕਿਹਾ ਸੀ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਵੀ ਜੇ ਕਿਤੇ ਪੰਜਾਬ ਦੇ ਪਾਣੀਆਂ ਦਾ ਹੱਕ ਸਾਨੂੰ ਮਿਲ ਜਾਵੇ ਤਾਂ ਪੂਰੇ ਵਰਲਡ ਦਾ ਸਭ ਤੋਂ ਜਾਣੀ ਦੀ ਵਧੀਆ, ਸਭ ਤੋਂ ਜਾਣੀ ਦੀ ਕਹਿਣ ਦਾ ਮਤਲਬ ਆ ਜਿਹੜਾ ਸੂਬਾ ਵਾ ਉਹਦੀ ਹਾਲਤ ਪੂਰੇ ਵਰਲਡ ਦੇ ਵਿੱਚ ਸਭ ਨਾਲੋਂ ਵਧੀਆ ਹੋ ਜੂਗੀ। ਕਿਉਂ ਕਿਹਾ ਸੀ? ਵੀ ਹਰਿਆਣੇ ਵੱਲੀ, ਰਾਜਸਥਾਨ ਵੱਲੀ, ਦਿੱਲੀ ਵੱਲੀ ਘੱਟੋ ਘੱਟ 45 ਲੱਖ ਕਰੋੜ ਰੁਪਈਆ ਪਾਣੀ ਦਾ ਖੜਾ ਵਾ। ਗੁਰੂ ਪਿਆਰੀ ਸੰਗਤ ਜੀ, ਉੱਥੇ ਸਾਰੇ ਆ ਰਹੇ ਆ ਤੇ ਸਾਰਿਆਂ ਨੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਕਿਸੇ ਨੇ ਆਏਂ ਨਹੀਂ ਕਹਿਣਾ ਵੀ ਉੱਥੇ ਜਿਹੜੇ ਜਵਾਕ ਬੈਠੇ ਆ, ਉਹ ਨਾਅਰਾ ਲਾ ਰਹੇ ਆ ਵੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਜਾਣੀ ਕਹਿਣ ਦਾ ਭਾਵ ਆ, ਸਿੱਖਾਂ ਦੇ ਬਹੁਤ ਰਾਤੀ ਵੀ ਸੁਣ ਰਹੇ ਸੀ ਵੀ ਸਿੱਖਾਂ ਦੇ ਹੱਕ 'ਚ ਗੱਲ ਕਰਦਾ, ਸਿੱਖ ਬਹਾਦਰ ਕੌਮ ਆ, ਓਏ ਘੱਟੋ ਘੱਟ ਸਾਡੇ ਹੱਕ ਤਾਂ ਸਾਨੂੰ ਦੇ ਦਿਓ। ਜਿਹਦੇ ਬਾਰੇ ਭਾਈ ਨੰਦ ਲਾਲ ਜੀ ਆਪਣੀ ਗਜ਼ਲਾਂ ਦੇ ਵਿੱਚ ਫਰਮਾਉਂਦੇ ਆ, ਕੀ ਕਹਿੰਦੇ ਆ? ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ। ਵੀ ਜੇ ਕੋਈ ਜਾਣੀ ਦੀ ਗਰੀਬਾਂ ਦੇ ਹੱਕ ਲਈ ਲੜ ਸਕਦਾ, ਖੜ ਸਕਦਾ ਵਾ, ਤਾਂ ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ, ਜਿਹੜੇ 8.75 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਗੈਰ ਧਰਮ ਦੀ ਖਾਤਰ ਸ਼ਹੀਦ ਹੋਣ ਲਈ ਤੋਰਦੇ ਆ। ਅੱਜ ਦੀ ਤਰੀਕ 'ਚ ਕੋਈ ਕਿਸੇ ਨੂੰ 10 ਰੁਪਈਏ ਦੇ ਕੇ ਰਾਜੀ ਨਹੀਂ, ਤੇ ਮਹਾਰਾਜ ਨੇ ਆਪਣਾ ਸੀਸ ਉਹਨਾਂ ਦੀ ਖਾਤਰ ਦਿੱਤਾ ਜਿਹੜੇ ਅੱਜ ਭੁੱਲ ਗਏ। ਗੁਰੂ ਪਿਆਰੀ ਸੰਗਤ ਜੀ, ਸੈਂਟਰ ਦੀ ਸਰਕਾਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਆ, ਉਹਦਾ ਫਰਜ਼ ਬਣਦਾ ਵਾ ਵੀ ਜਿਹੜਾ ਗਿਆਨ ਗੋਦੜੀ ਧੰਨ ਗੁਰੂ ਨਾਨਕ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਹਰ ਕੀ ਪੌੜੀ ਤੇ ਸੀ, ਉਸ ਨੂੰ ਦੁਬਾਰਾ ਬਣਾਇਆ ਜਾਵੇ। ਡਾਂਗ ਮਾਰਗ ਗੁਰਦੁਆਰਾ, ਮੰਗੂ ਮੱਠ, ਜਿਹੜੇ ਇਤਿਹਾਸਕ ਗੁਰਦੁਆਰੇ ਸੈਂਟਰ ਦੀ ਸਰਕਾਰ ਦੇ ਇੱਕ ਇਸ਼ਾਰੇ ਤੇ ਬਣ ਸਕਦੇ ਆ, ਪਰ ਉਹ ਜਾਣੀ ਦੀ ਜੋ ਕੰਮ ਕਰਨ ਵਾਲੇ ਉਹ ਉਹਨਾਂ ਨੇ ਨਹੀਂ ਕਰਨੇ, ਸਿਰਫ ਜਾਣੀ ਦੀ ਇੱਕ ਮਹਾਰਾਜ ਦੇ ਨਾਮ ਤੇ ਪਖੰਡੀ ਕਰਨਾ ਵਾ। ਕਿਉਂਕਿ 723 ਅੰਗ ਦੇ ਉੱਤੇ ਧੰਨ ਗੁਰੂ ਨਾਨਕ ਮਹਾਰਾਜ ਫਰਮਾ ਰਹੇ ਆ, ਕਹਿੰਦੇ ਆਉਣ ਅਠੱਤਰੇ ਜਾਨ 97। ਹੋਰ ਭੀ ਉਠਸੀ ਮਰਦ ਕਾ ਚੇਲਾ, ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੱਚ ਕੀ ਵੇਲਾ। ਗੁਰੂ ਪਿਆਰੀ ਸੰਗਤ ਜੀ, ਜਿਹੜਾ ਉੱਥੇ ਲਿਖਿਆ ਵੀ ਹੋਰ ਭੀ ਉਠਸੀ ਮਰਦ ਕਾ ਚੇਲਾ, ਜੇ ਇਤਿਹਾਸ ਦੇ ਵਿੱਚ ਮਰਦ ਸ਼ਬਦ ਵਰਤਿਆ ਗਿਆ ਵਾ ਤਾਂ 1699 ਦੇ ਵਿੱਚ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਲਈ ਵਰਤਿਆ ਗਿਆ ਵਾ। ਕੀ ਕਹਿੰਦੇ? ਵਾ ਪ੍ਰਗਟਿਓ ਮਰਦ ਅਗੰਬੜਾ, ਵਰਿਆਮ ਅਕੇਲਾ, ਬਾਹੋ ਬਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜੋ ਮੱਕੇ ਦੇ ਵਿੱਚ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਕਾਜੀ ਰੁਕਨਦੀਨ ਜੀ ਨੂੰ ਜਿੱਥੇ ਜਾਣੀ ਦੀ ਦੋਹਰਾ ਉਚਾਰਨ ਕੀਤਾ ਸੀ, ਤੇ ਉੱਥੇ ਜਿਹੜਾ ਬਾਣੀ ਆ ਉਹਦਾ ਨਾਮ ਆ ਕਰਨੀ ਨਾਮਾ। ਕਰਨੀ ਨਾਮੇ ਦੇ ਵਿੱਚ ਕੀ ਲਿਖਿਆ? ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗਾ ਸੀਸ ਪੇ, ਬੜੀ ਕਰੇਗੀ ਮੌਜ। ਕਿਉਂਕਿ ਜੇ ਅੱਜ ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬ ਨੂੰ ਮਿਲ ਜਾਵੇ ਤਾਂ ਫਿਰ ਜਿਹੜੇ ਹਾਲਾਤ ਸਾਡੇ ਬਣੇ ਹੋਏ ਉਹ ਨਹੀਂ ਬਣਨਗੇ। ਮਾਂ ਬਾਪ ਇੱਥੇ ਬੈਠੇ ਆ ਤੇ ਬੱਚੇ ਬਾਹਰ ਨੇ। ਗੁਰੂ ਪਿਆਰੀ ਸੰਗਤ ਜੀ, ਬਾਹਰਲੇ ਵੀ ਹਾਲਾਤ ਕੋਈ ਬਹੁਤੇ ਜ਼ਿਆਦਾ ਵਧੀਆ ਨਹੀਂ ਹੈਗੇ। ਇਸ ਕਰਕੇ ਜੋ ਪੂਰਾ ਦੋਹਰਾ ਸੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ, ਰਾਜ ਕਰੇਗਾ ਖਾਲਸਾ। ਆਕੀ ਰਹੇ ਨਾ ਖੁਆਰ, ਹੁਏ ਸਭ ਮਿਲੇਂਗੇ ਬਚੇ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗਾ ਬੜੀ ਕਰੇਗੀ ਮੌਜ। ਖੰਡਾ ਜਾ ਕੇ ਹਾਥ ਮੈਂ ਕਲਗੀ ਸੋਹੈ, ਸੋ ਹਮਰੀ ਰਕਸ਼ਾ ਕਰੇ ਗੁਰੂ ਕਲਗੀਧਰ। ਗੁਰੂ ਪਿਆਰੀ ਸੰਗਤ ਜੀ, ਸਾਨੂੰ ਕਿਸੇ ਤੇ ਮਾਣ ਨਹੀਂ, ਸਾਨੂੰ ਆਪਣੇ ਗੁਰੂ ਤੇ ਮਾਣ ਆ। ਜਿਨ ਸੇਵਿਆ ਤਿਨ ਪਾਇਆ ਮਾਣ, ਨਾਨਕ ਗਾਵੀਐ। ਗੁਰੂ ਪਿਆਰੀ ਸੰਗਤ ਜੀ, ਜਦੋਂ ਕਸ਼ਮੀਰ ਦੇ ਪੰਡਤਾਂ ਨੂੰ ਕੋਰੇ ਕਾਗਜ਼ ਦੇ ਉੱਤੇ ਲਿਖ ਕੇ ਦੇ ਦਿੱਤਾ, ਪੰਡਤ ਕਿਰਪਾ ਰਾਮ ਦੱਤ ਲੈ ਕੇ ਮਹਾਰਾਜ ਤੋਂ ਆਗਿਆ, ਦਿੱਲੀ ਦੇ ਲਾਲ ਕਿਲੇ ਦੇ ਵਿੱਚ ਜਾਂਦਾ, ਲਾਹੌਰ ਦਾ ਸੂਬੇਦਾਰ, ਸਰਹੰਦ ਦਾ ਸੂਬੇਦਾਰ ਵੀ ਆਪਣੇ ਅਹਿਲਕਾਰਾਂ ਨਾਲ ਭੇਜਦਾ ਵਾ। ਤੇ ਔਰੰਗਜ਼ੇਬ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਅੱਜ ਉਹ ਸੰਗਮਰਮਰ ਦੀ ਚੌਂਕੀ ਦੇ ਪਾਵੇ ਟੁੱਟੇ ਪਏ ਆ, ਜਿਹੜੀ ਬੜੇ ਸਾਰੇ ਹਾਲ ਦੇ ਵਿੱਚ ਪਈ ਆ, ਉਸ ਦੇ ਉੱਤੇ ਬੈਠਾ ਸੀ। ਜਦ ਪੰਡਤ ਕਿਰਪਾ ਰਾਮ ਦੱਤ ਨੇ ਮਹਾਰਾਜ ਦਾ ਲਿਖਿਆ ਹੋਇਆ ਸੁਨੇਹਾ ਜਾ ਕੇ ਔਰੰਗਜ਼ੇਬ ਨੂੰ ਫੜਾਇਆ, ਤਾਂ ਉਹ ਪੜ੍ਹ ਕੇ ਤਖਤੇ ਤੋਂ ਉੱਠ ਕੇ ਖੜਾ ਹੋ ਗਿਆ। ਕੀ ਕਹਿੰਦਾ?
ਕਹਿੰਦਾ, ਸੁਣਿਆ ਸੁਨੇਹਾ ਜਦ ਝੱਟ ਅਰੰਗੇ ਨੇ, ਉਹ ਤਾਂ ਲਾਲੋ ਲਾਲ ਹੋ ਗਿਆ। ਦਿੱਲੀ ਦੇ ਤਖਤ ਉੱਤੇ ਬੈਠਾ ਸੋਚਦਾ, ਇਹ ਕੀ ਕਮਾਲ ਹੋ ਗਿਆ ਵੀ ਇੱਕੋ ਹੀ ਬੰਦੇ ਨੇ ਜ਼ਿੰਮੇਵਾਰੀ ਲੈ ਲਈ। ਤੇ ਫਿਰ ਮਨ ਦੇ ਵਿੱਚ ਬੜਾ ਖੁਸ਼ ਹੁੰਦਾ ਵਾ ਬਈ ਕਿੱਥੇ ਕਰੋੜਾਂ ਨੂੰ ਕਰਨਾ ਸੀ, ਕਿੱਥੇ ਇੱਕ ਨੇ ਜ਼ਿੰਮੇਵਾਰੀ ਲੈ ਕੇ ਤਾਂ ਕੰਮ ਸੌਖਾ ਕਰ ਦਿੱਤਾ। ਕੀ ਕਹਿੰਦਾ? ਕਹਿੰਦਾ, ਮੇਰੇ ਕੋਲ ਗੁਰੂ ਨੂੰ ਮਨਾਉਣ ਨੂੰ ਚਾਲਾਂ ਨੇ ਬਥੇਰੀਆਂ, ਕਰ ਲੋ ਗ੍ਰਿਫਤਾਰ, ਹੋ ਗਿਆ ਹੁਕਮ, ਲੱਗੀਆਂ ਨਾ ਦੇਰੀਆਂ। ਤੇ ਫਿਰ ਪੰਡਤ ਕਿਰਪਾ ਰਾਮ ਦੱਤ ਜੀ ਕਹਿੰਦੇ ਵੀ ਤੁਹਾਨੂੰ ਗ੍ਰਿਫਤਾਰ ਕਰਨ ਦੀ ਲੋੜ ਨਹੀਂ, ਥੱਲੇ ਦੇਖੋ ਮਹਾਰਾਜ ਦਾ ਕੀ ਲਿਖਿਆ। ਕੀ ਲਿਖਿਆ ਸੀ? ਸੀਸ ਦੇਣ ਵਾਸਤੇ ਅਨੰਦਪੁਰ ਤੋਂ ਸਤਿਗੁਰੂ ਆਉਣਗੇ, ਬਣੇ ਰਖਵਾਲੇ ਸਾਡੇ ਧਰਮ ਦੇ, ਤਿਲਕ ਦੇ, ਜੰਜੂ ਦੇ, ਸਾਡੇ ਧਰਮ ਨੂੰ ਬਚਾਉਣਗੇ। ਪੰਡਤ ਕਿਰਪਾ ਰਾਮ ਦੱਤ ਕਹਿ ਰਿਹਾ ਔਰੰਗਜ਼ੇਬ ਨੂੰ। ਗੁਰੂ ਪਿਆਰੀ ਸੰਗਤ ਜੀ, ਜੋ ਕਿਹਾ ਉਹ ਕਰਕੇ ਦਿਖਾਇਆ, ਕਿਉਂਕਿ ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹਿ ਨਾ ਛੋੜੀਐ। ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ। ਗੁਰੂ ਪਿਆਰੀ ਸੰਗਤ ਜੀ, ਮਹਾਰਾਜ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਪੈਰਾਂ ਦੇ ਵਿੱਚ ਰੋਲ ਰਹੇ ਆ। ਜਿਹੜੇ ਤੀਜੇ ਦਿਨ ਮਹਾਰਾਜ ਦੇ ਸਰੂਪ ਦੀਆਂ ਬੇਅਦਬੀਆਂ ਕਰਾ ਰਹੇ ਆ, ਉਹ ਕੌਣ ਨੇ? ਤਾਂ ਕਰਕੇ ਮਹਾਰਾਜ ਦੀ ਆਪਾਂ ਰੋਜ਼ ਬਾਣੀ ਪੜ੍ਹਦੇ ਆ ਵੀ ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ, ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ। ਤੇ ਜਿੱਥੇ ਜਾਣੀ ਅਸੀਂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣੀ ਆਪਣਾ ਗੁਰੂ ਮੰਨਦੇ ਆ, ਤੇ ਉੱਥੇ ਜਦੋਂ ਫਿਰ ਮਹਾਰਾਜ ਦੇ ਸਰੂਪ ਦੀ ਬੇਅਦਬੀ ਹੁੰਦੀ ਹੈ ਤਾਂ ਇਕੱਠੇ ਹੋਣ ਦਾ ਸਾਡਾ ਵੀ ਤਾਂ ਫਰਜ਼ ਬਣਦਾ। ਕਿਉਂ? ਤੇ ਉਸ ਦੇ ਵਿੱਚ 15 ਭਗਤ ਨੇ, ਸਾਰੀਆਂ ਜਾਤਾਂ ਦੇ, ਸਾਰੀਆਂ ਬਰਾਦਰੀਆਂ ਦੇ, 11 ਭੱਟ, 6 ਗੁਰੂ, 4 ਗੁਰਸਿੱਖਾਂ ਦੀ ਬਾਣੀ ਆ। ਤੇ ਇਸ ਕਰਕੇ ਜੇ ਅਸੀਂ ਜਾਣੀ ਦੀ ਗੁਰੂ ਦੀ ਨਿੰਦਿਆ ਕੰਨਾਂ ਦੇ ਨਾਲ ਸੁਣ ਕੇ ਘਰੇ ਬੈਠੇ ਰਹੇ ਤਾਂ ਫਿਰ ਤਾਂ ਸਾਡੇ ਜੀਵਨ ਦਾ ਕੋਈ ਫਾਇਦਾ ਹੀ ਨਹੀਂ। ਕਿਉਂ? ਗੁਰ ਕੀ ਨਿੰਦਾ ਸੁਣੇ ਨਾ ਕਾਨ। ਤੇ ਜਿਹੜਾ ਬੰਦਾ ਗੁਰੂ ਦੀ ਨਿੰਦਿਆ ਸੁਣ ਕੇ ਵੀ ਘਰੇ ਟਿਕ ਕੇ ਬੈਠਾ ਰਿਹਾ, ਤਾਂ ਸਮਝ ਵੀ ਉਹਦਾ ਜਿਉਣ ਦਾ ਕੋਈ ਫਾਇਦਾ ਨਹੀਂ। ਦਸਵੇਂ ਪਾਤਸ਼ਾਹ ਜੀ ਮਹਾਰਾਜ ਕੀ ਫਰਮਾਉਂਦੇ ਆ? ਕਹਿੰਦੇ, ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਜਾਨੋ ਸਿੱਖ ਨਹੀਂ ਹਮਾਰਾ। ਜੋ ਮਹਾਰਾਜ ਦੇ ਬਚਨ ਆ, ਅੱਜ ਪੂਰੇ ਧਿਆਨ ਨਾਲ ਪੜ੍ਹਨ ਤੇ ਵਿਚਾਰਨ ਦੀ ਲੋੜ ਆ। ਤੇ ਕਲਗੀਧਰ ਮਹਾਰਾਜ ਨੇ ਕੀ ਕਿਹਾ ਸੀ ਵੀ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਵੀ ਮੇਰੀ ਸਾਰੀ ਤਪੱਸਿਆ, ਮੇਰੀ ਸਾਰੀਆਂ ਰਹਿਮਤਾਂ ਇਹਦੇ ਨਾਲ ਨੇ। ਤੇ ਫਿਰ ਅੱਗੇ ਕੀ ਕਹਿੰਦੇ? ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਫਿਰ ਇਹਦਾ ਤੇ ਮੇਰਾ ਰਿਸ਼ਤਾ ਖਤਮ ਹੋ ਗਿਆ ਕਿ ਜਦੋਂ ਇਹ ਕੁਰਸੀ ਦੀ ਖਾਤਰ ਜਾ ਕੇ ਦਿੱਲੀ ਦੇ ਬਾਹਮਣ ਦੇ ਅੱਗੇ ਗੋਡੇ ਟੇਕਦਾ। ਤੇ ਭਗਤ ਕਬੀਰ ਜੀ ਕੀ ਕਹਿੰਦੇ ਆ? ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਗੁਰੂ ਪਿਆਰੀ ਸੰਗਤ ਜੀ, ਜੇ ਆਪਾਂ ਜਾਣੀ ਦੀ ਸੱਚੇ ਦਿਲੋਂ ਮਹਾਰਾਜ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ, ਤਾਂ ਆਪਾਂ ਆਪਣੇ ਹੱਕਾਂ ਲਈ ਵੀ ਲੜਨਾ ਵਾ, ਕਿਉਂਕਿ ਕਲਗੀ ਵਾਲੇ ਮਹਾਰਾਜ ਨੇ ਸਾਨੂੰ ਸੰਤ ਨਹੀਂ ਬਣਾਇਆ, ਇੱਕ ਹੱਥ ਮਾਲਾ ਤੇ ਦੂਜਾ ਖੰਡਾ ਫੜਾ ਕੇ ਸੰਤ ਸਿਪਾਹੀ ਬਣਾਇਆ ਵਾ। ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ ਉਹ ਪੱਕਾ ਬੱਧਾ ਸੰਗਲ ਗੁਲਾਮੀ ਦਾ ਖੋਲ੍ਹ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ, ਚਿੜੀਆਂ ਬਾਜਾਂ ਨੂੰ ਫੜ ਕੇ ਮਰੋੜ ਦਿੱਤਾ। ਅੰਮ੍ਰਿਤ ਦੇ ਕੇ ਖੰਡੇ ਦੀ ਧਾਰ ਵਿੱਚੋਂ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਇੱਕ ਹੱਥ ਮਾਲਾ ਤੇ ਦੂਜਾ ਕਿਰਪਾਨ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਹੀ ਜੋੜ ਦਿੱਤਾ। ਤੇ ਪੂਰੇ ਇਹਨਾਂ ਦੀ।